ਬਹੁਤ ਬਹੁਤ ਤੁਹਾਡਾ ਧੰਨਵਾਦ ਜੋ ਪਿਆਰ ਤੁਸੀਂ ਦੇ ਰਹੇ ਹੋ ਇਹਨੂੰ ਕਿਸੇ ਕ੍ਰਾਂਤੀ ਚ ਮਾਪਿਆ ਤੋਂ ਲੈਣੀ ਜਾ ਸਕਦਾ ਮੈਂ ਅੱਜ ਕਲਪ ਹੋ ਕੇ ਜਾਉਣਾ ਬਲੈਂਕਿੰਗ ਮਿਲਿੰਗ ਤੇ ਜਦੋਂ ਤੋਂ ਬਾਅਦ ਦਿਲਾਨ ਰਸਤੇ ਚ ਤੁਸੀਂ ਭਰ ਕੇ ਨਾ ਪਿਆਰ ਦੇ ਰਹੇ ਹੋ ਮੈਂ ਤਾਂ ਸੁਝਿਆ ਨਹੀਂ ਸੀ ਪਰ ਜਦੋਂ ਦੀ ਇਹ ਸੋਚ ਲੱਗੀ ਆਪਾਂ ਮੇਰੇ ਲੋਕੀਂ ਚਿਹਰਾ ਕਰ ਕਰਨ ਵਾਲੇ ਰਾਤ ਨੂੰ ਹਾਂ ਜੀ ਹਾਂ ਜੀ ਜਿੱਥੇ ਅਸ਼ੀਰਵਾਦ ਹਾਂ ਜੀ ਹਾਂ ਜੀ ਬੜਾ ਪਿਆਰ ਬੜਾ ਨਹੀਂ ਪਤਾ ਪਾਉਣਾ ਪਰ ਤੇਰੀ ਚੱਗੀ ਮਾਵਾ ਭੈਣਾ ਸਾਗ ਲੈ ਕੇ ਉਹਦੇ ਘਰ ਆ ਗਿਆ ਜੀ ਉਹ ਨਿੰਦਿਆਰੇ ਨੂੰ ਸਾਡੇ ਪ੍ਰਿਆਸ ਜਿਸ ਤੋਂ ਗੱਲ ਹੋਈ ਨਹੀਂ ਉਹ ਇੱਕ ਵਾਰ ਫੇਰ ਉਹ ਮੋਕਾ ਹੀ ਆ ਗਿਆ ਕਿ ਜਿਹਦੇ ਥੋੜਾ ਬਹੁਤ ਇੱਕ ਦੇ ਲਈ ਉਹਨਾਂ ਦਾ ਉਹਨਾਂ ਨੂੰ ਉਹਨੇ ਦੱਸ ਦੋ ਕਿ ਪੰਜਾਬ ਹੁਣ ਬਲੁਖ ਦਾ ਰੱਤਾ ਚੱਲ ਗਿਆ ਔਰ ਮੈਂ ਕਿਹ ਕਿਹ ਨੂੰ ਸੁਣਾਦਾ ਜੀ ਜਿੰਦਾਬਾਦ ਦੋ ਸਾਲਾਂ ਦੇ ਵਿੱਚ ਮੈਂ ਕਿਸੇ ਦੀ ਨਿੰਦਿਆ ਤੁਰੀ ਨਹੀਂ ਕਰਦਾ ਪਰ ਮੈਂ ਹਰ ਦੇ ਕੰਮ ਤਾਂ ਤੁਸੀਂ ਦੱਸ ਸਕਦੇ ਹੋ ਨਾ ਦੋ ਸਾਲਾਂ ਦੇ ਵਿੱਚ ਬਿਜਲੀ ਦੇ ਬਿਲ 90% ਪਰ ਨੂੰ ਜੀਰੋਂ ਹੁੰਦੇ ਆ 41000 ਸਰਕਾਰੀ ਨੌਕਰੀਆਂ ਮਿਲ ਗਈਆਂ ਥੋੜੇ ਵੀ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਹੋਣ ਦੇ ਨੌਕਰੀ ਨਹੀਂ ਹੋਇਆ ਬਿਲਕੁਲ ਬਿਨਸਪਾਰਸ਼ ਤੋਂ ਜਿਹਨਾਂ ਕਿਸੇ ਫੈਸਲਾ ਨਾ ਬਈ ਇਹਨਾਂ ਨੂੰ ਪਾਣਾ ਲਿਖੀ ਜਿਹੜੀ ਜਿਹੜੀ ਹੈ ਉਹ ਖੇਤਾਂ ਵਾਲੀ ਆਮ ਆਉਂਦੀ ਹੈ ਬਲਕਿ ਨਹੀਂ ਸੋਚਿਆ ਹੈ ਕਿ ਹਰੇਕ ਦਫ਼ਤਰ ਦਾ ਟਾਈਮ ਦੇਖਦਾ ਹੁੰਦਾ 9:00 ਵਜੇ ਤੋਂ ਲੈ ਕੇ 5:00 ਵਜੇ ਤੱਕ ਅੱਜ ਜਿੱਦਾਂ ਕਰ ਦਿੱਤਾ ਤੇ ਮੈਂ 95% ਦਫ਼ਤਰ ਦਾ ਟਾਈਮ ਦੇ ਦਿੰਦਾ ਸਿਰਫ ਇਹ ਕਿ ਕਿਸਾਨੀ ਹੈ ਈਦਾ ਕੋਈ ਟਾਈਮ ਨਹੀਂ ਰਾਤ ਦੇ 1:30 ਵਜੇ ਕਹਿੰਦੇ ਲਾਈਟ ਆਉਗੀ ਨਾ ਪਹਿਲਾਂ ਸੌ ਸਕਦਾ ਨਾ ਬਾਅਦ ਚ ਹੋਰ ਅਸੂ ਦਾ ਇਦਰਾ ਕੀ ਹੈ ਇਹ ਬਿਜਲੀ 겨ੋ ਹੀ ਦਿਨੇ ਕਿਸਾਨ ਨੂੰ ਰਾਤ ਨੂੰ ਖੇਤਾਂ 'ਚ ੱਪਾਂ ਦੀਆਂ ਫਰੀਆਂ ਕਿਉਂ ਇਤਨੀ ਆਪਰੇ ਸੁਭਾਣ ਅੱਲਾਹ ਬਾਦਸ਼ਾਹ ਵੀ ਪਾਣੀ ਬਾਦਸ਼ਾਹ ਭਗਵਾਨ ਸਿੰਘ ਮਾਨ ਜਿੰਦਾਬਾਦ ਬਾਦਸ਼ਾਹ ਭਗਵਾਨ ਸਿੰਘ ਮਾਨ ਜਿੰਦਾਬਾਦ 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 ਸਰਕਾਰ ਨੂੰ ਕਿਸਾਨ ਬਜ਼ੁਰਗ ਮਿਲੇ ਕਹਿੰਦੇ ਇਸ ਗੱਲ ਦਾ ਤਾਂ ਨਜ਼ਾਰਾ ਹੈ ਹੀ ਆ ਕਿ ਬਿਜਲੀ ਆਉਂਦੀ ਆਉਂਦੀ ਹੈ ਪਰ ਇਸ ਗੱਲ ਦਾ ਵੀ ਨਜ਼ਾਰਾ ਹੈ ਕਿ ਕੰਟ ਪੱਤ ਦੀ ਪੂਰੀ ਕੰਟ ਇੱਕ ਦਿਨ ਵੀ ਰਾਤ ਨੂੰ ਖੇਤ ਨਹੀਂ ਗਏ ਸੀ ਘਰੇ ਪਰਿਵਾਰ ਨਾਲ ਆਪਾਂ ਟੈਂਪੇ ਸਨ ਉਹ 10-12 ਘੰਟੇ ਹੈ ਜੀ ਪ੍ਰੋਬਲਮ ਬਣੀ ਖਰੀਦ ਲਿਆ ਲਗਾਤਾਰ ਹੀ ਚੱਲ ਰਹੀ ਹੈ ਉਹਦੇ ਨਾਲ ਇੰਡਸਟਰੀਆ ਉੱਗੀ ਬਹੁਤ ਸਾਰੀ ਇਸ ਤੋਂ ਲਾਗ ਜਿਹੜਾ ਆਪਾਂ ਇਹ سلسلہ ਸ਼ੁਰੂ ਕੀਤਾ ਘੜਾ ਰਾਸ਼ਨ ਦਾ ਉਹ ਤੁਹਾਡੇ ਕਿਹੜਾ ਪਹੁੰਚਣ ਲੱਗਾ ਉਹ ਤੋਂ ਅੱਗੇ ਕਿਹੜਾ ਪਹੁੰਚਣ ਆ ਕੰਮ ਜਿਹੜੇ ਹੋਣਗੇ ਸਰਕਾਰੀ ਉਹ ਆਪਾਂ ਜਿਹੜੇ ਨੇ ਤੁਹਾਡੇ ਕਹੇ ਸੀ ਕਿ ਕਿੰਨੇ ਵਜੇ ਤੁਹਾਡੇ ਤੋਂ ਜੀ ਸਾਡੇ ਕਿੰਨੇ ਬਣਾਉਣਾ ਸੀ ਤਾਂ ਪੱਕਾ ਸੀ ਹਾਂ ਜੋ ਨਹੀਂ ਕੋਈ ਇਹ ਜਣਾ ਕੰਮ ਨਹੀਂ ਹੋਊਗਾ ਕੋਈ ਇਹ ਜੰਦੀ ਫਰਕ ਨਹੀਂ ਕਰਦਾ ਜਿਹਦੇ ਨਾਲ ਲੋਕਾਂ ਦੇਵ ਦੇ ਕੋਈ ਭਾਰ ਪੈਂਦਾ ਹੋਵੇ ਹਾਂ ਬਗਾੜਾ ਤੂੰ ਬੜੇ ਬੰਦੇ ਆ ਉਹ ਕਹਿੰਦੇ ਨਿਕਲ ਜੀ ਕੀਕਾ ਇੱਕ ਮਾਨ ਸਾਹਿਬ ਗੱਲ ਕਰ ਸਕਦੇ ਜੀ ਮਾਨ ਸਾਹਿਬ ਮੰਡੀਆਂ ਨਾਲ ਕਲੀਅਰ ਕਰਿਆ ਜੀ ਮੰਡੀਆਂ ਜਿਗਮਣਾ ਕਰਿਆ ਜਾਂਦਾ ਜੀ ਮੰਡੀਆਂ ਨਾਲ ਕਲੀਅਰ ਕਰਿਓ ਮਾਨ ਸਾਹਿਬ ਤੇਨੂੰ 2 ਕਿਲੀ ਵਾਲੇ ਨੂੰ ਯੂਗਲ ਦਾ ਕਨੈਕਸ਼ਨ ਰਿਮੂਵ ਕਰੀ ਬਿਲਕੁਲ ਹਾਂ ਜੀ ਮਾ ਸਰ ਨੂੰ ਮੰਡੀ ਵਾਲਾ ਕਲੀਅਰ ਕਰਿਓ ਜੀ ਨਹੀਂ ਨਹੀਂ ਦੁਬਾਰਾ ਪਾਣੀ ਉਹ ਪਿਚੇ ਦੇ ਸਰਪੇ ਲੈਣਾ ਬਾਈ ਇਹ ਤਾਂ ਦੇਖ ਹੱਟ ਯੂ ਇਹ ਨਾ ਦੁਬਾਰਾ ਆਪਾਂ ਨੇ ਦੁਬਾਰਾ ਚਾਲੂ ਕਰਦੇ ਆਂ ਦੇਖੀ ਯਾਰ ਅੱਜ ਦੇਣ ਦੇ ਆਂ ਠੀਕ ਯੂ ਬਿਲ ਜਿਹੜੇ ਨੇ ਉਹ ਘੱਟ ਚੱਲਦੇ ਨਹੀਂ ਮੇਅ ਦੇ ਪਾਣੀ ਨਾਲ ਬਾ ਕੋਲ ਖੜੇ ਆ ਖੇਤਾਂ ਨੂੰ ਪਾਣੀ ਲੱਗ ਰਿਹਾ ਹੈ ਹਰ ਰੋਜ਼ 12 ਤੋਂ 13 ਕਿਲੋਮੀਟਰ ਪੈਦਲ ਪੈਰੀਆਂ ਨੇ ਹਰੋ ਜਾਇ ਉਹ ਕੱਢੀਏ ਤਾਂ ਅਸੀਂ ਨਹਿਰੀ ਪਾਣੀ ਨਾਲ ਇੰਨਾ ਨਹਿਰੀ ਪਾਣੀ ਦਾ ਐਮ ਕਰਦੇ ਨੇ ਪੰਜਾਬ ਚ ਜੋ ਟਿਊਬਵਲ ਖੜ ਗਏ 14 ਲੱਖ ਟਿਊਬਵਲ ਪੰਜਾਬ ਚ ਤਾਂ ਥੱਲੋਂ ਧਰਤੀ ਚੋਂ ਪਾਣੀ ਵੀ ਬਚੂ ਤੇ ਗੁਰੂ ਸਾਹਿਬ ਦਾ ਜਿਹੜਾ ਬਚਨ ਬਬਨ ਗੁਰੂ ਪਾਣੀ ਜਿੰਦਾ ਮਾਤਾ ਦਾਤਾ ਬੋਲੇ ਤੇ ਵੀ 2000 ਪਹਿਲਾਂ ਦੇ ਰਹੋਗੇ ਤੇ ਨਾਲ ਬਿਜਲੀ ਵੀ ਬਚੂਗੀ ਤੇ ਨਾਲ ਜਿਹੜਾ ਉਹ ਪਾਣੀ ਹੈ ਨਹਿਰੀ ਉਹ ਪਜਾਉ ਸ਼ਕਤੀ ਵਾਲਾ ਪਾਣੀ ਆ ਉਹ ਚ ਮਿਨਰਲ ਤਾਂ ਆਉਂਦੇ ਨੇ ਹਨ ਸੋ ਇਸ ਕਰਕੇ ਮੈਂ ਤੁਹਾਡੇ ਨਾਲ ਆ ਮਾਨ ਸਾਹਿਬ ਮਾਨ ਸਾਹਿਬ ਆਹ ਇੱਕ ਮਿੰਟ ਕਰਨੀ ਆਰੀ ਤਾਂ ਫੇਰ ਭੁੱਲੀ ਜਾਓ ਜਿਨ੍ਹਾਂ ਨੇ ਖਾਦਾ ਉਹਨਾਂ ਦਾ ਮੈਂ ਇੱਕ ਇੱਕ ਪੈਸਾ ਵੀ ਨਹੀਂ ਛੱਡਦਾ ਔਰ ਜਨਤਾ ਦਾ ਖਾਤਾ ਹੈ ਪੈਸਾ ਵਾਪਸ ਲੈ ਆਪਣੇ ਰੁਕ ਜਾਓ ਰੁਕ ਜਾਓ ਯਾਰ ਰੁਕ ਜਾਓ ਯਾਰ ਉਹੀ ਪ੍ਰਾਣੀਆਂ ਗੱਲਾਂ ਯਾਰ ਇਹ ਤਾਂ ਗੱਲ ਨਹੀਂ ਆ ਮਾਨ ਸਾਹਿਬ ਵਾਪਸ ਲਿਆ ਕੇ ਜਨਤਾ ਨੂੰ ਹੀ ਦੇਣਾ ਹੈ ਆਮ ਆਦਮੀ ਕਲੀਨ ਹੋ ਜਾਣਗੇ ਸਕੂਲ ਸ਼ਾਨਦਾਰ ਹੋਵੇਗਾ ਅਸਪਤਾਲ ਚ ਜਿਹੜੀਆਂ ਦਵਾਈਆਂ ਨੇ ਬਾਹਰੋਂ ਨਹੀਂ ਮਿਲਦੀਆਂ ਅੰਦਰੋਂ ਮਿਲਦੀਆਂ ਜੇ ਕੋਈ ਦਵਾਈ ਹੈ ਨਹੀਂ ਡਾਕਟਰ ਬਾਹਰੋਂ ਲੈ ਕੇ ਆਊਗਾ ਮਰੀਜ਼ ਨਹੀਂ ਜਾਊਗਾ ਬਾਹਰ ਸੋ ਇਹ ਸਿੱਤਾ ਹੁੰਦਾ ਹੁੰਦਾ ਜੀ ਇੱਥੇ ਹੀ ਸੋ ਬਿਲਕੁਲ ਇਸੇ ਤਰ੍ਹਾਂ ਹੁਣ ਇਹ ਦੱਬਣਾ ਚਾਹੁੰਦੇ ਅਰਵਿੰਦ ਕੇਦਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਅਰਵਿੰਦ ਕੇਦਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲਊਗਾ ਜੀ ਸੋਚਣੇ ਕਿਵੇਂ ਗ੍ਰਿਫਤਾਰ ਕਰ ਲਊਂਗੇ ਉਹਨਾਂ ਦੇ ਨਾਮ ਖੜਾਂਗੇ ਚਤਾਨ ਵਾਂਗੂ ਇਹ ਮੌਕਾ ਇਹ ਟਾਈਮ ਹੈ ਜੀ ਸੰਕੇਪਲਾ ਸਮਨ ਵਫਾਦਾਰੀਆਂ ਪਰਖ ਰੰਨਾ ਤੁਸੀਂ ਇੰਨੀ ਭਾਰੀ ਗਿਣਤੀ ਨਾਲ ਖੜੇ ਹੋ ਔਰ ਤੁਹਾਨੂੰ ਮੈਂ ਦੱਸ ਦਾਂ ਸਰ 2014 ਦੀ ਇਲੈਕਸ਼ਨ ਦੀ ਗੱਲ ਸਮਝ ਲੋ ਮੇਰਾ ਇਹ ਪਬਲਿਕ ਲੋਕਾ ਨੇਲੇ ਹੋ ਜੋ ਹੋਰ ਕਹਾ ਰੋ ਮੱਖੀ ਮੁੱਖ ਮੰਤਰੀ ਸਾਹਿਬ ਬੜਾ ਪਛਾਇਦਾ ਪ੍ਰੋਗਰਾਮ ਬਣਾਵਾਂਗੇ ਲਾ ਹੁਣ ਤੁਸੀਂ ਮਨ ਹਾਪੀ ਕਰੇ ਪ੍ਰੋਗਰਾਮ ਬਣਾਵਾਂਗੇ ਤੁਹਾਡਾ ਕੰਮ ਕਰੀ ਸਾਬ ਜੀ ਅਰੇ ਕੰਮ ਕਰੀ ਸਾਬ ਸਾਹਿਬ ਭਗਵਾਨ ਜੀ ਦਾ ਦੁਸਰੇ ਤੋਂ ਮਰਿੰਦੇ ਵਾਸਤੇ ਪ੍ਰੋਗਰਾਮ ਬਣਾਵਾਂਗੇ ਆਪਣਾ ਕੋਈ ਸਮੱਸਿਆ ਮੈਂ ਜਿਹੜਾ ਆਜਰੇ ਨੇ ਉਹ ਲਿਖ ਕੇ ਰੱਖ ਲਿਓ ਮੈਨੂੰ ਫੜਾ ਦਿਓ ਕਿ ਕਿਉਂਕਿ ਜਦੋਂ 13 ਦੀ 13 ਆ ਗਈ ਹੈ ਨਾ ਉਹ ਇਹਦਾ ਸ਼ਕਤੀ ਇੰਨੀ ਬਚੂਗੀ ਕਿ ਸੈਂਕੂ ਦੀ ਮਜਾਦ ਨਹੀਂ ਹੈਗੀ ਕਿ ਇੱਕ ਬੰਦਾ ਨਾਲੇ ਇਸੋਨਹਾ ਇੱਕ ਗੱਲ ਰੱਖਣੀ ਹੈ ਜਲਦੀ